ਮੇਰਾ ਦੇਖੋ, ਮੈਂ ਕੋਈ ਪੰਚਾਇਤ ਦੀ ਚੋਣ ਨਹੀਂ ਲੜਨੀ, but I am concerned as a citizen of this country ਕਿ ਜੇ ਤੁਸੀਂ ਵੋਟਾਂ ਦਾ ਅਧਿਕਾਰ ਹੀ ਲੋਕਾਂ ਦਾ ਖੋਹ ਲੈਣਾ, ਫਿਰ ਤੁਸੀਂ ਵੋਟਾਂ ਕਰਾਈ ਕਿਉਂ ਰਹੇ ਹੋ? ਅੱਗੇ ਨਹੀਂ ਤੁਸੀਂ ਕਰਾਈਆਂ, ਇੰਨਾ ਚਿਰ ਡਿਲੇ ਰੱਖਿਆ। ਤੁਸੀਂ ਕਿਉਂ ਲੋਕਾਂ ਦੇ ਖਰਾਬ ਕਰ ਰਹੇ ਹੋ? ਰਹਿਣ ਦਿਓ, ਛੁੱਟੀ ਕਰੋ। ਤੁਸੀਂ ਵੈਸੇ ਹੀ ਨਾਲੇ ਤਾਂ ਪੈਸੇ ਦੀ ਬਰਬਾਦੀ, ਨਾਲੇ ਤੁਸੀਂ ਐਮਰਜੈਂਸੀ ਵਾਲੇ ਹਾਲਾਤ, ਨਾਲੇ ਤੁਸੀਂ ਦੇਖੋ ਵੱਡੀ ਗੱਲ ਕੀ ਕਰ ਰਹੇ ਆ। ਮੈਨੂੰ ਹੈਰਾਨਗੀ ਹੋਈ ਕੱਲ੍ਹ ਸੁਣ ਕੇ, ਕਹਿੰਦੇ ਜੀ ਅਸਲਾ ਜਮ੍ਹਾਂ ਕਰਾ ਦਿਓ। ਇਹ ਕੱਲ੍ਹ ਪਰਸੋਂ ਤੁਹਾਡੀ ਅਖਬਾਰਾਂ ਨੇ ਅੱਜ ਆਇਆ, ਕੱਲ੍ਹ ਕੀਤੇ ਤੇ ਜਾਬਤਾ ਕਦੋਂ ਲਾਇਆ? ਠੀਕ ਹੈ ਜੀ। ਸਾਡੇ ਕੀ ਹੋਇਆ, ਉਹ ਨੰਬਰਦਾਰ ਸਾਡਾ ਭਗਵੰਤ ਸਿੰਘ ਸ਼ਰੇਆਮ ਗੋਲੀਆਂ ਮਾਰ ਕੇ ਮਾਰਤਾ। ਜੇ ਇਹਨਾਂ ਨੇ ਅਸਲਾ ਜਮ੍ਹਾਂ ਕਰਾਏ ਹੁੰਦੇ ਤੇ ਉਹ ਵਿਚਾਰਾ ਅੱਜ ਜਿਉਂਦਾ ਨਾ ਹੁੰਦੇ। ਘਰ ਵੜ ਕੇ ਉਹਦੇ ਗੋਲੀਆਂ ਮਾਰੀਆਂ, ਸਿਰਫ ਇਸ ਲਈ ਉਹਨੇ ਸਕੂਲ 'ਚ ਜਾਂਦੇ ਨਿਆਣਿਆਂ ਨੂੰ ਆ ਪਟਾਕੇ ਜਿਹੜੇ ਬੁਲਟ ਮਾਰਦੇ ਉਹਨਾਂ ਤੋਂ ਰੋਕਿਆ ਸੀ। ਮਤਲਬ ਹਾਲਾਤ ਵੇਖ ਲਓ ਕੀ ਬਣੇ ਪਏ ਆ, ਲਾਅ ਐਂਡ ਆਰਡਰ ਫੋਰਗੇਟ ਕੀ ਉਹ ਉਹ ਜਿਹੜੀ ਜਿਹਦਾ ਉਹ ਫੋਰਨ ਨੈਸ਼ਨਲ ਸੀ ਇਜ਼ਰਾਈਲੀ, ਜਿਹਦੇ ਨਾਲ ਉਹਦੇ ਨਾਲ ਜੋ ਬਦਸਲੂਕੀ, ਉਹਦੇ ਉਹਦਾ ਬੈਗ ਖੋਹ ਲਏ। ਮਗਰ ਮੇਰਾ ਕਹਿਣ ਦਾ ਭਾਵ ਜੇ ਅਸਲਾ ਹੀ ਨਹੀਂ ਹਲੇ ਤੱਕ ਜਮ੍ਹਾਂ ਹੋਇਆ ਤੇ ਇੱਥੇ ਕਿਹੜਾ ਜੇ ਵੋਟਾਂ ਚਾਰ ਪੈ ਵੀ ਗਿਆ, ਕਿਹੜਾ ਨੰਗਾ ਨਾਚ ਕ- ਹੋਣਾ ਹੈ ਖੂਨ ਦਾ, ਕਿਵੇਂ ਖੂਨ ਦੀ ਹੋਲੀ ਹੋਣੀ ਹੈ ਤੁਹਾਡੇ ਸਾਹਮਣੇ ਹੈ। ਸਾਂਭ ਤਾਂ ਇਹਨਾਂ ਤੋਂ ਤਾਂ ਫਿਰੌਤੀ ਨਹੀਂ ਸਾਂਭ ਸਕ ਰਹੇ ਤੇ ਇਹਨਾਂ ਨੇ ਕੀ ਸਾਂਭਣਾ? ਮਤਲਬ ਹਾਲੇ ਤੱਕ there is no seriousness, deposit of arms ਹੋ ਹੀ ਨਹੀਂ ਰਹੇ। ਸਾਰੇ ਪ੍ਰੋਸੈਸ ਨੂੰ ਉਡਾਇਆ ਜਾ ਰਿਹਾ ਇੱਕ ਇੱਕ ਕਰਕੇ। ਬਾ- ਬਹਿ ਜਾਓ ਐਮਐਲਏ ਸਾਹਿਬ, ਇੱਧਰ ਬਹਿ ਜਾਓ ਨਾਲ। ਬਿਠਾ ਕੁਰਸੀ ਲਵਾ ਲਓ ਇੱਕ ਹੋਰ ਇੱਧਰ ਲਓ।
ਜਿਹੜੀ ਇਹ ਤੁਸੀਂ ਵਾਢੀ ਦਾ ਵੀ ਜ਼ਿਕਰ ਕੀਤਾ, ਫਸਲ ਵੀ ਸਾਂਭਣੀ, ਇਹ ਤੇ ਸੀਜ਼ਨ ਚੱਲਦਾ ਝੋਨੇ ਦਾ ਅਹ, ਦਸੰਬਰ ਦੇ ਸ਼ੁਰੂ ਤੱਕ ਚੱਲ ਜਾਂਦਾ ਜੀ, ਤੇ ਇੰਨੀ ਕਾਹਲੀ ਦੇ ਵਿੱਚ ਵੀਹ ਪੱਚੀ ਦਿਨਾਂ 'ਚ ਵੈਸੇ ਅਹ, ਤੁਸੀਂ ਵੀ ਦਸ ਸਾਲ ਚੋਣਾਂ ਕਰਵਾਈਆਂ, ਇਹ ਸਮੇਂ ਦੇ ਵਿੱਚ ਪ੍ਰੋਸੈਸ ਪੂਰਾ ਹੋ ਸਕਦਾ ਕਿ ਤੁਹਾਡੇ ਸਾਹਮਣੇ ਟਾਈਮ
ਬਿਲਕੁਲ, ਤੁਸੀਂ ਇੱਕ ਵੀ ਪਿੰਡ ਜਾ ਕੇ ਆਪਦਾ ਪੰਚਾਇਤ 'ਚ ਤੁਸੀਂ ਨਾ ਪਿੰਡ ਜਾ ਕੇ ਆਪਦਾ ਉਹ ਕਰਾ ਲਓ ਪ੍ਰੋਗਰਾਮ, ਲੋਕਾਂ ਤੋਂ ਪੁੱਛ ਲਿਓ, ਜਿਹਨੇ ਸਾਰੀ ਆਪਦੇ ਛੇ ਮਹੀਨੇ ਦੀ ਕਮਾਈ, ਉਹਦੀ ਸਾਲ ਦੀ ਕਮਾਈ, ਅੱਜ ਹੁਣ ਮੌਕਾ ਹੈ ਵਾਢੀ ਦਾ, ਉਹ ਆਪਦੀ ਵਿਚਾਰਾ ਫਸਲ ਸਾਂਭੂ ਕਿ ਵੋਟਾਂ ਪਾਊ? ਦੱਸੋ, ਜੇ ਢਿੱਡ ਹੀ ਨਹੀਂ ਭ- ਭਰ ਸਕੂ ਤੇ ਉਹਨੇ ਵੋਟਾਂ ਕੀ ਪਾਉਣੀਆਂ? ਮਗਰ ਇਹ ਕਿਹੜਾ ਇਲੈਕਸ਼ਨ ਹੈ, ਮਿਡਲ ਆਫ the season, ਜਦੋਂ ਲੋਕ ਵਾਢੀ 'ਚ ਤੇ ਮੰਡੀਆਂ 'ਚ ਰੁੱਝੇ ਹੋਣਗੇ, ਤੁਸੀਂ ਵੋਟਾਂ ਦਾ ਪਾ ਲਿਆ, ਐਲਾਨ ਕਰ ਲਿਆ। ਕੀ ਇਤਰਾਜ਼ ਵੀ ਹਵਾ 'ਚ ਲੰਘ ਜੇ, ਨੋਮੀਨੇਸ਼ਨ ਵੀ ਹਵਾ 'ਚ ਲੰਘ ਜੇ, ਸਭ ਕੁਝ ਹਵਾ 'ਚ ਹੀ ਲੰਘ ਜੇ।
ਇੱਕ ਇਸ ਦੇ ਨਾਲ ਮਜੀਠੀਆ ਸਾਹਿਬ, ਚਲੋ ਪੰਚਾਇਤ ਦੇ ਤੁਸੀਂ ਵਾਢੀ ਦਾ ਜ਼ਿਕਰ ਕੀਤਾ, ਉਹ ਐਫਸੀਆਈ ਨੇ ਜਿਹੜਾ ਸ਼ੈਲਰ ਵਾਲਿਆਂ ਨੇ ਇੱਕ ਅਲਟੀਮੇਟਮ ਦਿੱਤਾ ਸੀ, ਅਸੀਂ ਨਹੀਂ ਸ਼ੈਲਰਾਂ ਦੇ ਵਿੱਚ ਚੌਲ ਨਹੀਂ ਲਾਉਣੇ, ਜੇ ਚੌਲ ਨਹੀਂ ਲੱਗਣਗੇ ਤੇ ਉਹ ਅਲਟੀਮੇਟਮ ਦੇ ਰਹੇ ਤੇ ਕੋਈ ਖਰੀਦ ਅਹ, ਕਿੰਨੀ ਡਿਸਟਰਬ ਹੋਏਗੀ?
ਦੇਖੋ, ਇਸ ਤਰ੍ਹਾਂ ਹੈ, ਮੈਂ ਅਸਲ 'ਚ ਨਾ ਮੈਂ ਉਹਦੀ ਬੜੀ ਇੱਕ ਐਲੈਬੋਰੇਟ ਪ੍ਰੈਸ ਕਾਨਫਰੰਸ ਕੱਲ੍ਹ ਪਰਸੋਂ ਕਰੂੰਗਾ, ਕਿਉਂਕਿ ਜੋ ਹਾਲਾਤ ਬਣੇ ਆ, ਸਟੋਰੇਜ ਦੇ ਲਈ ਕੋਈ ਜਗ੍ਹਾ ਨਹੀਂ। ਸਰਕਾਰ ਨੇ ਪਿਛਲੇ ਦੋ ਤਿੰਨ ਮਹੀਨੇ ਖਾਧੀ ਪੀਤੀ ਚ ਲੰਘਾਤੇ। ਮੈਂ ਸੁੱਤੇ ਪਏ ਵੀ ਨਹੀਂ ਕਹੂੰਗਾ, ਕਿਉਂਕਿ ਹਾਲਾਤ ਆਪਾਂ ਨੂੰ ਸਭ ਨੂੰ ਪਤਾ ਹੈ। ਜਦੋਂ ਸਮਾਂ ਸੀਗਾ ਕਿ ਗਵਰਨਮੈਂਟ ਆਫ ਇੰਡੀਆ ਕੋਲ ਮੈਟਰ ਟੇਕ ਅਪ ਕਰਨ ਨੂੰ ਗਏ ਨਹੀਂ। ਹੁਣ ਇਹ ਜੋ ਮਰਜ਼ੀ ਕਰ ਲੈਣ, ਉਹ ਸਟੋਰੇਜ ਦਾ ਮਸਲਾ ਇੰਨੀ ਛੇਤੀ ਹੱਲ ਨਹੀਂ ਹੋਣਾ, ਕਿਉਂਕਿ ਜਿਹੜਾ ਕੰਮ ਤੁਸੀਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਸ਼ੁਰੂ ਕਰਨਾ ਸੀ, ਤੁਸੀਂ ਅੱਜ ਤੱਕ ਨਹੀਂ ਕੀਤਾ। ਸੋ ਇੱਕ ਤਰੀਕ ਤੋਂ ਫਸਲ ਮੰਡੀਆਂ 'ਚ ਆ ਜੂਗੀ, ਮਗਰ ਖਰੀਦ ਸ਼ੁਰੂ ਨਹੀਂ ਹੋਊਗੀ, ਕਿਉਂਕਿ ਸਾਰੇ ਇਸ ਗੱਲ ਤੇ ਸ਼ੈਲਰ ਮਾਲਕ ਵੀ ਔਖੇ ਨੇ, ਆੜਤੀਏ ਤੇ ਮਜ਼ਦੂਰ ਆਪ ਦਾ ਮਸਲਾ ਲੈ ਕੇ ਤੁਰੇ ਕਿ ਸਾਡੀ ਕਮਿਸ਼ਨ ਤੇ ਸਾਡੀ ਮਜ਼ਦੂਰੀ ਦਾਮੀ ਉਹ ਵਧਾਈ ਜਾਵੇ। ਉਹ ਅੱਡ ਇੱਕ ਕੋਲੀਸ਼ਨ 'ਚ ਸਰਕਾਰ ਦੇ ਨਾਲ ਉਸ ਤਕਰਾਰ ਵਾਲੇ ਮੂਡ 'ਚ ਫਿਰਦੇ ਆ। ਕਿਸੇ ਦਾ ਮਸਲਾ ਐਡਰੈਸ ਨਹੀਂ ਕੀਤਾ। ਵਿੱਚ ਹੀ ਉਹ ਰੌਲਾ ਪੈਣਾ, ਵਿੱਚੇ ਇਲੈਕਸ਼ਨ ਦਾ ਰੌਲਾ ਪੈਣਾ, ਵਿੱਚੇ ਵਾਢੀ ਦਾ ਮਸਲਾ ਖੜਾ ਹੋਣਾ, ਵਿੱਚੇ ਮਜ਼ਦੂਰਾਂ ਨੇ ਮਜ਼ਦੂਰੀ ਤੇ ਜਾਣਾ, ਤੇ ਵੋਟਾਂ ਕਿਹੜੀਆਂ ਪੈਣੀਆਂ? ਵੋਟਾਂ ਤਾਂ ਭਾਈ ਸਾਹਿਬ ਕੱਲਾ ਇਹ ਪੈਸੇ ਬਣਾਉਣ ਦਾ ਮੌਕਾ ਮਿਲ ਗਿਆ, ਹੋਰ ਕੱਖ ਨਹੀਂ ਹੋਣਾ। ਲਾਸਟਲੀ ਜੀ ਮੈਂ ਜਿਹੜੀ ਗੱਲ ਇੱਕੋ ਆਯੁਸ਼ਮਾਨ ਕਾਰਡ ਵਾਲੀ, ਕਿਉਂਕਿ ਉਹ ਵੀ ਰੋਜ਼ ਲੋਕ ਰੌਲਾ ਪਾ ਰਹੇ ਆ। There are almost ਨੱਬੇ ਲੱਖ ਕਾਰਡ ਹੋਲਡਰ ਹੈ ਜਿਨ੍ਹਾਂ ਦਾ ਛੇ ਸੌ ਕਰੋੜ ਡਿਊ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਬਿੱਲ ਪਿਛਲੇ ਛੇ ਮਹੀਨੇ ਦੇ ਰੇਜ ਹੋਏ ਹੋਏ ਆ। ਉਹਨਾਂ ਦਾ ਅੱਜ ਤੱਕ ਕੋਈ ਕੀ, ਜਿਹਨੂੰ ਹੈਲਥ ਐਮਰਜੈਂਸੀ ਹੈ, ਜਿਵੇਂ ਸੀਐਮ ਸਾਹਿਬ ਨੂੰ ਪੈ ਗਈ, ਸੀਐਮ ਸਾਹਿਬ ਤਾਂ ਮੁਹੱਲਾ ਕਲੀਨਿਕ ਤੇ ਗਏ ਨਹੀਂ, ਚਲੇ ਗਏ ਫੋਰਟਿਸ 'ਚ, ਉਹਨਾਂ ਦਾ ਵਧੀਆ ਇਲਾਜ ਹੋਣਾ ਚਾਹੀਦਾ, ਪਹਿਲਾਂ ਅਪੋਲੋ ਚਲੇ ਗਏ। ਮਗਰ ਜਿਹਦੇ ਕੋਲ ਸਾਧਨ ਨਹੀਂ, ਜਿਹਦਾ ਆਯੁਸ਼ਮਾਨ ਕਾਰਡ ਨਹੀਂ, ਉਹ ਜਾਂ ਤਾਂ ਸੀਐਮ ਸਾਹਿਬ ਦੀ ਗੱਡੀ ਚੜ੍ਹੇ ਤੇ ਜਾਂ ਉਹ ਆਪਦਾ ਇਲਾਜ ਕਿਵੇਂ ਕਰਾਵੇ? ਆਮ ਆਦਮੀ ਪਾਰਟੀ ਵਾਲੇ ਦੱਸ ਦੇਣ ਭਾਈ, ਐਡੇ ਐਡੇ ਇੱਥੇ ਪੰਜ ਪਿਆਰਾਂ ਦੇ ਤੁਸੀਂ ਬੋਰਡ ਲਵਾਤੇ, ਵੱਡੇ ਵੱਡੀਆਂ ਹਸਤੀਆਂ ਉਹਨਾਂ ਦੇ ਬੋਰਡ ਲਵਾਤੇ, ਸੀਐਮ ਦੀ ਫੋਟੋ ਲਵਾਤੀ, ਉਹ ਲੱਭਿਆ ਕੀ? ਆ ਜਿੰਨੇ ਮੁਹੱਲਾ ਕਲੀਨਿਕ ਪਾਈ ਸੀ, ਕੰਟਰੋਵਰਸੀ ਖੜੀ ਹੋਈ ਸੀ, ਤੇ ਆਯੁਸ਼ਮਾਨ ਕਾਰਡ ਦੇ ਤਾਂ ਤੁਸੀਂ ਪੈਸੇ ਨਹੀਂ ਦਿੰਦੇ, ਜਹਾਜ਼ ਉਡਾਉਣ ਲਈ ਤੁਹਾਡੇ ਕੋਲ ਪੈਸੇ ਨੇ, ਫਜ਼ੂਲ ਖਰਚੀ ਦੇ ਤੁਹਾਡੇ ਪੈਸੇ, ਇਸ਼ਤਿਹਾਰ ਦੇਣ ਦੇ। ਚਲੋ ਇਸ਼ਤਿਹਾਰ ਦੀ ਗੱਲ ਤੁਸੀਂ ਨਹੀਂ ਲਾਉਣੀ, ਜਮਾ ਹੀ ਨਹੀਂ ਲਾਉਣੀ ਕਈਆਂ ਨੇ ਤਾਂ, ਮਗਰ ਉਹਦੇ ਪੈਸੇ ਆ, ਮਗਰ ਇਲਾਜ ਦੇ ਪੈਸੇ ਨਹੀਂ ਭਾਈ। ਬੇਇਨਸਾਫੀ ਨਹੀਂ ਹੈ? ਨਾਟ ਮੈਂ ਕਹਿੰਦਾ ਤੁਹਾਨੂੰ ਇਸ਼ਤਿਹਾਰ ਜ਼ਰੂਰ ਮਿਲੇ, ਕੰਮ ਵੀ ਕਰਦੇ ਹੋ ਨਾ ਭਾਈ। ਹੋਰ ਕੋਈ ਤੁਹਾਡਾ ਜੀ?
ਓਐਸਡੀ ਸਾਹਿਬ ਜਿਹੜੇ ਬਦਲੇ ਨੇ, ਕੋਈ ਉੱਤੇ ਟਿੱਪਣੀ ਕੋਈ ਕਰਨੀ ਚਾਹੋ ਤੇ?
ਉਹ ਮੈਂ ਇੱਕ ਟਵੀਟ ਪਾਈ ਸੀ, ਉਹ ਮੈਂ ਥੋੜਾ ਡਿਲੇ ਹੋ ਗਿਆ, ਉਹਦਾ ਕਾਰਨ ਇਹ ਹੈ ਸੀਐਮ ਸਾਹਿਬ ਬਿਮਾਰ ਹੋ ਗਏ। ਟਵੀਟ ਕੀ ਪਾਈ ਸੀ ਮੈਂ? ਅੱਟ ਪਾਈ ਸੀ ਕਿ ਵੱਡੇ ਹਵਾਲੇ ਦਾ ਲੈਣ ਦੇਣ, ਪੈਸਾ ਪੰਜਾਬ ਤੋਂ ਜਾਂਦਾ ਹੈ ਬਾਹਰ, ਇੱਕ ਹੋਰ ਓਐਸਡੀ ਦੀ ਛੁੱਟੀ ਤੈਅ, ਮਜਬੂਰੀ ਬਣੀ ਵੱਡਾ ਭ੍ਰਿਸ਼ਟਾਚਾਰ, ਕਰੋੜਾਂ ਦਾ ਹਵਾਲਾ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ, ਓਐਸਡੀ ਅਤੇ ਸਾਥੀਆਂ ਨੂੰ ਵਿਦੇਸ਼ ਭਜਾਉਣ ਦੀ ਤਿਆਰੀ। ਇਹ ਮੈਂ ਪਾਈ ਸੀ ਅੱਜ ਤੋਂ ਦੋ ਦਿਨ ਪਹਿਲਾਂ।
ਔਰ ਅੱਜ ਮੈਂ ਤੁਹਾਨੂੰ ਫੇਰ ਕਹਿ ਰਿਹਾ, ਆਹ ਕੋ ਫੋਟੋ ਭੇਜੀ ਉਹ ਜਿਹੜੀ ਮੇਰੇ ਕੋਲ, ਆਹ ਕੋ ਫੋਟੋ ਭੇਜੀ ਉਹ ਜਿਹੜੀ ਮੇਰੇ ਕੋਲ, ਮੇਰੇ ਮੇਰਾ ਵੀਰ ਮੇਰਾ ਵੀਰ ਕਿੱਥੇ ਆ? ਭੇਜ ਰਿਹਾ। ਆਹ ਫੋਟੋ ਤੁਹਾਨੂੰ ਵਿਖਾਉਣਾ। ਅੱਜ ਤੇ ਮੇਰੇ ਕੋਲ ਮਟੀਰੀਅਲ ਜ਼ਿਆਦਾ ਹੁੰਦਾ ਨਾ, ਮੈਂ ਸ਼ੇਅਰ ਨਹੀਂ ਕਰ ਸਕਦਾ, ਤਾਂ ਸੂਤਰ ਨੂੰ ਖਤਰੇ 'ਚ ਨਹੀਂ ਪਾ ਸਕਦਾ। ਭੇਜੀ ਨਹੀਂ, ਆ ਗਈ?
ਨੀਚੇ ਨੀਚੇ।
ਉਹ ਨਹੀਂ ਆਈ। ਆ ਲਓ। ਆ ਵੈਸੇ ਮੈਂ ਤੁਹਾਨੂੰ ਕੋਈ ਹੋਰ ਦਿਨ ਦੱਸਣੀ ਜੀ, ਇਹਨਾਂ 'ਚੋਂ ਵੀ ਖਤਰੇ 'ਚ ਆ। ਇੱਕ ਤਾਂ ਵੈਸੇ ਖਤਰੇ 'ਚ ਆ, ਸ਼ੁਭ ਕਾਮਨਾਵਾਂ ਠੀਕ ਹੋ ਜਾਣ, ਨਾਲ ਦਾ ਵੀ ਖਤਰੇ 'ਚ। ਕਰੋੜਾਂ ਰੁਪਏ ਦਾ ਸੈਂਟਰਲ ਏਜੰਸੀ ਨੇ ਹਵਾਲੇ ਦਾ ਟ੍ਰਾਂਜੈਕਸ਼ਨ ਅਨਰਥ ਕੀਤਾ। ਜਿਹੜੇ ਕੱਟੜ ਇਮਾਨਦਾਰ ਆਪਦੇ ਆਪ ਨੂੰ ਕਹਿੰਦੇ ਸੀ, ਉਹ ਕੱਟੜ ਬੇਈਮਾਨ ਨਿਕਲਣਗੇ, ਸਾਰਾ ਕੁਝ ਸਾਹਮਣੇ ਆਉਣਾ। ਬਹੁਤ ਜ਼ਿਆਦਾ ਪੈਸਾ ਬਾਹਰ ਵਿਦੇਸ਼ਾਂ 'ਚ ਗਿਆ ਔਰ ਕਰੋੜਾਂ ਰੁਪਈਆ ਗਿਆ। ਇੱਕ ਓਐਸਡੀ ਓਂਕਾਰ ਸਿੰਘ ਲਾਇਆ, ਇਹਨਾਂ ਨੂੰ ਦੱਸੋ ਭਾਈ ਕੌਣ ਨੇ, ਕਿਹਦੇ ਕਰਕੇ ਲਾਇਆ? ਮੈਂ ਇੱਕ ਤਿਗੜੀ ਦਾ ਜ਼ਿਕਰ ਕੀਤਾ, ਉਸ ਤਿਗੜੀ ਬਾਰੇ ਹਲੇ ਤੱਕ ਕੋਈ ਬੋਲ ਨਹੀਂ ਰਿਹਾ। ਇੱਕ ਮੰਤਰੀ ਨੂੰ ਗਾਂਹ ਪਿਛਾਂਹ ਕਰਤਾ, ਉਹ ਵੀ ਹਿੱਸਾ ਉਸ ਤਿਗੜੀ ਦਾ। ਇੱਕ ਹੋਰ ਬੰਦਾ, ਲਓ ਮੈਂ ਕਹਿੰਦਾ ਜੇ ਹਿੰਮਤ ਹੈ ਉਹ ਬੰਦਿਆਂ ਨੂੰ ਤਿਗੜੀ ਤੇ ਪਰਚਾ ਦੇ ਦਿਓ। ਤਿਗੜੀ ਤੇ ਪਰਚਾ ਨਹੀਂ ਦਿੱਤਾ ਜਾਣਾ ਇਤੋਂ ਸੀਐਮ ਕੋਲੋਂ, ਕਿਉਂਕਿ ਜੇ ਤਿਗੜੀ ਤੇ ਪਰਚਾ ਹੋ ਗਿਆ ਤੇ ਫਿਰ ਛਿੱਟੇ ਸੀਐਮ ਹਾਊਸ ਤੱਕ ਪੈਣਗੇ, ਕਿਉਂਕਿ ਓਐਸਡੀ ਸਾਹਿਬ ਤਾਂ ਸੀਐਮ ਹਾਊਸ ਦੇ ਸਨ, ਸੀਐਮ ਹਾਊਸ ਤੋਂ ਫੋਨ ਹੁੰਦੇ ਸਨ ਓਂਕਾਰ ਸਿੰਘ ਦੇ। ਇਸੇ ਤਰ੍ਹਾਂ ਇੱਕ ਹੋਰ ਓਐਸਡੀ ਆ ਜਿਹੜੀ ਮੈਂ ਫੋਟੋ ਵਿਖਾਈ ਹੈ, ਬੜੀ ਕੀਮਤੀ ਫੋਟੋ ਆ, ਧਿਆਨ ਨਾਲ ਫੇਰ ਨਾ ਵੇਖਿਓ। ਆ ਐ ਜਿਹੜੇ ਕਰਕੇ ਖਲੋਤੇ ਨਾ, ਆਹ ਐ ਤਿੰਨੇ ਖਲੋਤੇ ਐ ਜੇ ਕਰਕੇ। ਕਲੋਜ਼ ਅਪ ਭੇਜ ਹੀ ਦੇਣੀ ਆ ਮੈਂ ਤੁਹਾਨੂੰ, ਮੈਂ ਰੱਖ ਕੇ ਕੀ ਕਰਨੀ ਆ, ਮੇਰਾ ਤਾਂ ਅੱਗੇ ਹੈਂਗ ਹੋਣ ਨੂੰ ਫਿਰਦਾ ਫੋਨ। ਹਲੋ, ਐ ਕੀ ਕਰਦੇ ਆ? ਹਾਂ, ਵਿਕਟਰੀ ਤਾਂ ਹੋਈ ਖੜੀ ਆ, ਠੀਕ ਹੈ ਨਾ ਜੀ।